ਅੱਜ ਪਿੰਡ ਛੋਟੇ ਫਤਿਹਵਾਲ ਪਹੁੰਚੇ ਆ, ਜਿੱਥੇ ਬਾਜ ਸਿੰਘ ਹੋਣੀ, ਮੁਖੇ ਹੋਣੀ, ਜੋਧਵੀਰ ਹੋਣੀ, ਸਾਰੀਆਂ ਇਹਨਾਂ ਦੀ ਟੀਮ ਜਿਹੜੀ ਆ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕੀਤਾ। ਇਹਨਾਂ ਨੇ ਬਹੁਤ ਵੱਡਾ ਇੱਕ ਬਦਲਾਅ ਦੇ ਚੱਕਰ 'ਚ ਇਹਨਾਂ ਦਿਨ ਰਾਤ ਇੱਕ ਕਰਕੇ ਇੱਥੋਂ ਜਿਹੜੀ ਝਾੜੂ ਦੀ ਸਰਕਾਰ ਬਣਾਈ ਤੇ ਐਮਐਲਏ ਬਣਾਇਆ ਇਹਨਾਂ ਨੇ। ਇਹਨਾਂ ਦੇ ਮਤਲਬ ਮੇਰੇ ਲਾਗੇ ਬੈਠਾ ਉਹ ਆਪ ਹੀ ਬੋਲੀ ਜਾਣ ਡਿਆ ਭਾ ਮੁਖਾ ਵੀ ਇਹਨਾਂ ਮੁੱਲ ਹੀ ਨਹੀਂ ਪਾਇਆ ਕਿਸੇ ਦਾ, ਵੀ ਸਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ।
ਮੁੱਲ ਨਹੀਂ ਪਾਇਆ,
ਇਸ ਕਰਕੇ ਅੱਜ ਮੈਂ ਅਜੇ ਬੇਸ਼ੱਕ ਸਾਲ ਪਿਆ ਆ ਸਰਕਾਰ 'ਚ, ਪਰ ਇਹ ਮੈਨੂੰ ਕਹਿਣ ਲੱਗੇ ਵੀ ਅਸੀਂ ਸਾਰਿਆਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ, ਤੇ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਕਿ ਇਹ ਸਾਡੇ ਪਰਿਵਾਰ 'ਚ ਆਏ ਆ, ਪਰਿਵਾਰ ਵੱਡਾ ਕੀਤਾ।
ਝਾੜੂ ਦੀ ਸਰਕਾਰ ਬਣਾਉਣ ਤੇ ਸਾਨੂੰ ਬਹੁਤ ਹੀ ਨੁਕਸਾਨ ਹੋਇਆ, ਬਹੁਤ ਘਾਟਾ ਪਿਆ ਸਾਨੂੰ। ਅਸੀਂ ਰਾਤ ਦਿਨ ਇੱਕ ਮਿਹਨਤ ਕਰਕੇ ਅਸੀਂ ਉਹਨਾਂ ਨੂੰ ਬਣਾਇਆ ਸੀ, ਪਰ ਸਾਨੂੰ ਉਸ ਚੀਜ਼ ਦਾ ਮੁੱਲ ਨਹੀਂ ਮੁੜਿਆ। ਟਰਾਲੀ ਕਣਕ ਦੀ ਦੇਤੀ ਆ, ਬੀਜ ਜਿਹੜਾ ਖਾਦ ਸਟੋਰ ਬੀਜ ਆ, ਉਹ ਸਾਨੂੰ ਬੀਜ ਬਹੁਤ ਦਿੱਤਾ ਵਾ, ਨਹੀਂ ਤੇ ਸਾਨੂੰ ਝਾੜੂ ਵਾਲੀ ਸਰਕਾਰ ਵੱਲੋਂ ਸਾਨੂੰ ਕੋਈ 5 ਰੁਪਏ ਦੀ ਵੀ ਨਹੀਂ ਕੋਈ ਚੀਜ਼ ਸਾਨੂੰ ਮਿਲੀ।
ਇਹਨੇ ਕੋਈ ਵੀ ਕੰਮ ਹੈ ਨਾ, ਇਹਨੇ ਬੜੀ ਸਾਡੇ ਕਹਿਣ ਤੇ ਕਿਸੇ ਤਰ੍ਹਾਂ ਨਹੀਂ ਚੱਲਿਆ, ਸਾਡੀ ਮਿਹਨਤ ਦਾ ਨਹੀਂ ਇਹਨੇ ਮੁੱਲ ਪਾਇਆ। ਫਿਰ ਇਸ ਕਰਕੇ ਆਪਾਂ ਨੂੰ ਇਹੋ ਜਿਹੀ ਸਰਕਾਰ ਦੀ ਕੋਈ ਲੋੜ ਨਹੀਂ ਹੈਗੀ।